ਅੱਜ ਅਸੀਂ ਦੱਖਣੀ ਕੋਰੀਆ ਦੀ ਰਾਜਧਾਨੀ ਸਿਓਲ ਦੇ ਬਿਲਕੁਲ ਨਾਲ ਹੀ ਇੱਕ ਛੋਟੇ ਜਿਹੇ ਸ਼ਹਿਰ 'ਚ ਆਏ ਹਾਂ, ਜਿਹਦਾ ਨਾਮ ਹੈ Pangyo Techno Valley ਹੈ। ਇੱਕ ਯੂਨੀਵਰਸਿਟੀ ਹੈ ਜਿੱਥੇ ਬਹੁਤ ਸਾਰੀਆਂ ਦੁਨੀਆ ਭਰ ਦੀਆਂ ਕੰਪਨੀਆਂ, ਸਟਾਰਟਅਪਸ, ਉਹਨਾਂ ਨੂੰ ਮੌਕਾ ਦਿੱਤਾ ਜਾਂਦਾ ਹੈ ਕਿ ਤੁਸੀਂ ਆਪਣਾ ਕੰਮ ਵਧਾਓ, ਤੁਸੀਂ ਆਪਣੇ ਆਈਡੀਆਜ਼ ਇੱਥੇ ਸ਼ੇਅਰ ਕਰੋ ਤੇ ਤੁਸੀਂ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਆਪਣੀ ਉਡਾਰੀ ਮਾਰੋ। 83,000 EMPLOYEES ਇੱਥੇ ਕੰਮ ਕਰਦੇ ਨੇ। 1178 ਕੰਪਨੀਆਂ ਜਿਹੜੀਆਂ ਨੇ, ਉਹ ਇੱਥੇ ਪੂਰੀ ਦੁਨੀਆ 'ਚੋਂ ਆ ਕੇ ਆਪਣਾ ਕੰਮ ਸ਼ੁਰੂ ਕਰਦੇ ਨੇ ਤੇ 165 ਬਿਲੀਅਨ US dollar ਇਸ 2025 ਦੇ ਵਿੱਚ ਇਹਨਾਂ ਨੇ ਜਿਹੜਾ ਕਮਾਇਆ। ਤੇ ਅਸੀਂ ਇਹਨਾਂ ਨਾਲ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਬਿਲਕੁਲ ਜਿਹੜਾ ਇਨਫਰਾਸਟ੍ਰਕਚਰ ਹੈ, ਅਸੀਂ ਮੋਹਾਲੀ 'ਚ ਕ੍ਰੀਏਟ ਕਰ ਸਕਦੇ ਹਾਂ ਤੇ ਜਿੱਥੇ ਰਿਸਰਚ ਐਂਡ ਡਾਟਾ ਜਿਹੜੇ ਸੈਂਟਰਸ ਬਣ ਸਕਦੇ ਨੇ, ਸਟਾਰਟਅਪ ਕੰਪਨੀਆਂ ਨੂੰ ਬਹੁਤ ਵੱਡਾ ਮੌਕਾ ਮਿਲ ਸਕਦਾ ਹੈ। ਪੰਜਾਬ ਦੀਆਂ ਬਹੁਤ ਸਾਰੀਆਂ ਨੌਜਵਾਨ ਜਿਹੜੇ ਨੇ, ਉਹ ਆਪਣੇ ਆਈਡੀਆ ਸ਼ੇਅਰ ਕਰਕੇ ਆਪਣੀਆਂ ਕੰਪਨੀਆਂ ਨੂੰ ਪੂਰੀ ਦੁਨੀਆ ਦੇ ਵਿੱਚ ਲੈ ਕੇ ਜਾ ਸਕਦੇ ਨੇ। ਸੋ ਬੜੇ ਕਮਾਲ ਦਾ ਆਈਡੀਆ ਸਾਨੂੰ ਲੱਗਿਆ। ਇਹਨੂੰ Silicon Valley of South Korea ਕਹਿੰਦੇ ਨੇ। ਬੜਾ ਅੱਛਾ ਲੱਗਿਆ ਕਿ ਅੱਜ ਇਹਨਾਂ ਨੇ ਸਾਨੂੰ ਸਾਰਾ ਟੂਰ ਕਰਾਇਆ ਯੂਨੀਵਰਸਿਟੀ ਦਾ। ਤੁਸੀਂ ਦੇਖ ਸਕਦੇ ਹੋ, ਪਿੱਛੇ ਨਾਮ ਵੀ ਲਿਖਿਆ ਹੋਇਆ ਸਾਡੇ ਸਾਰੇ ਡੈਲੀਗੇਸ਼ਨ ਦਾ ਇਨਵੈਸਟ ਪੰਜਾਬ ਵੱਲੋਂ। ਸਾਨੂੰ ਉਮੀਦ ਹੈ ਕਿ ਸਾਊਥ ਕੋਰੀਆ ਦੇ ਵਿੱਚੋਂ ਬਹੁਤ ਸਾਰੀ ਇਸ ਤਰ੍ਹਾਂ ਦੀ ਟੈਕਨੋਲੋਜੀ ਜਿਹੜੀ ਹੈ, ਉਹ ਜਲਦੀ ਪੰਜਾਬ 'ਚ ਆਊਗੀ ਤੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਆਪਣੇ ਆਪ ਨੂੰ ਪੂਰੀ ਦੁਨੀਆ ਦੇ ਵਿੱਚ, ਆਪਣੇ ਆਈਡੀਆਜ਼ ਨੂੰ ਪੂਰੀ ਦੁਨੀਆ ਦੇ ਵਿੱਚ ਸ਼ੇਅਰ ਕਰਨ ਦਾ ਮੌਕਾ ਮਿਲੂਗਾ।